ਸਾਰੇ ਦਿਨ ਦਾ ਖੂਨ ਸੁਕਾ ਰੱਖਿਆ ਰਮਣੇ ਤੂੰ ਅੱਜ। ਐਨਵਰਸਰੀ ਸੀ, ਸੁੱਕੀ ਟਪਾ ਦੀ ਜਮਾ, ਕੁਝ ਬਣਾ ਕੇ ਖਵਾ ਦੇ ਮਿੱਠਾ।
ਬਣਾਉਣੀ ਆ ਜੀ, ਇੰਨਾ ਗੁੱਸਾ ਕਾਹਤੋਂ ਕਰਦੇ ਹੋ? ਟਾਈਮ
ਐਡਾ ਵਧੀਆ ਦਿਨ ਲੱਗਾ, ਸਾਰੀ ਠੰਡ ਟਪਾ ਦੀ ਤੈਂ।
ਕੋਈ ਗੱਲ ਨਹੀਂ ਜੀ, ਹੁਣ ਬਣਾ ਦਿੰਦੀ ਆ, ਸਮਾਨ ਲਿਆਂਦਾ ਪਿਆ, ਟਾਈਮ ਹੀ ਨਹੀਂ ਲੱਗਿਆ ਜੀ। ਚਲੋ ਫਿਰ ਮੈਂ ਹੁਣੀ ਬਣਾਉਣੀ ਆ, ਆਜੋ।
ਚਲੋ ਚਲੋ, ਦਿਓ ਜੀ, ਵਧੀਆ ਜੀ ਬਣਾ ਕੇ ਦਿਓ ਚੀਜ਼।
ਹਾਂਜੀ ਹਾਂਜੀ, ਬਣਾ ਕੇ।
ਧਾਕੜ ਜੀ।
ਲਓ ਜੀ, ਖੁਸ਼ੀ ਦਾ ਦਿਨ ਆ ਤਾਂ ਫਿਰ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਸਵਾਦਿਸ਼ਟ ਡਿਸ਼। ਮਤਲਬ ਇਹ ਆਪਾਂ ਠੰਡ 'ਚ ਜਦੋਂ ਵੀ ਖਾਂਦੇ ਆ, ਮਤਲਬ ਜਿਵੇਂ ਹੁਣ ਆਪਣੇ ਪੁਰਾਣੇ ਟਾਈਮ 'ਚ ਦਾਦੇ ਦਾਦੀਆਂ ਆਪਾਂ ਨੂੰ ਬਣਾ ਕੇ ਦਿੰਦੇ ਹੁੰਦੇ ਸੀਗੇ, ਸਾਰੇ ਖਾਂਦੇ ਸੀ ਮਜ਼ੇ ਦੇ ਨਾਲ ਠੰਡ ਵਿੱਚ, ਕਿਉਂਕਿ ਇਹਦੇ ਨਾਲ ਜਿਹੜਾ ਸਰੀਰ ਆ ਉਹ ਵੀ ਤੰਦਰੁਸਤ ਰਹਿੰਦਾ ਗਾ ਤੇ ਬਹੁਤ ਵਧੀਆ ਐਨਰਜੀ ਵੀ ਦਿੰਦਾ ਜੀ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਜੀ ਬਣਾਉਣ।
ਠੀਕ ਹੈ ਜੀ।
ਇਹਦੇ ਲਈ ਆਪਾਂ ਲਿਆ ਜੀ ਦੇਸੀ ਘਿਓ।
ਇਹ ਤਾਂ ਉਹੀ ਪਿੰਨੀਆਂ ਜਿਹੀਆਂ ਨਹੀਂ ਰਮਣੇ, ਮੈਨੂੰ ਲੱਗਦਾ ਸਮਾਨ ਤਾਂ ਉਹੀ ਇਕੱਠਾ ਕਰ ਰੱਖਿਆ ਯਾਰ, ਗੁੜ ਗੜ ਜਿਹਾ ਜਿਹੜਾ ਬਾਹਲੀਆਂ ਸੌਖੀਆਂ ਬਣਦੀਆਂ ਨੇ।
ਹਾਂਜੀ ਹਾਂਜੀ, ਤੇ ਆਪਾਂ ਲਈ ਹੈ ਜੀ ਗੂੰਦ।
ਹੂੰ।
ਇਹ ਜਿਹੜੀ ਗੂੰਦ ਆ ਨਾ, ਜਿਨ੍ਹਾਂ ਦੇ ਬੈਕ ਪੇਨ ਬਹੁਤ ਜ਼ਿਆਦਾ ਹੁੰਦੀ ਹੈ ਜਾਂ ਕਿਤੇ ਵੀ ਬਹੁਤ ਜ਼ਿਆਦਾ ਦਰਦ ਆ, ਬਾਡੀ ਪੇਨ ਬਹੁਤ ਜ਼ਿਆਦਾ ਗੀ, ਉਹਦੇ ਵਾਸਤੇ ਇਹ ਬਹੁਤ ਵਧੀਆ ਮਤਲਬ ਰਾਹਤ ਦਿੰਦੀ ਹੈ ਇਹ, ਤੇ ਬਹੁਤ ਵਧੀਆ ਚੀਜ਼ ਆ ਜੀ ਇਹ।
ਅੱਛਾ ਜੀ। ਹੂੰ। ਅੱਛਾ ਜੀ। ਮਤਲਬ ਗੂੰਦ ਦੇ ਫਾਇਦੇ ਬਹੁਤ ਹੁੰਦੇ ਆ ਹਨਾ ਪੇਨ ਨੂੰ ਜਿਵੇਂ।
ਹਾਂਜੀ, ਤੇ ਜਿਹੜਾ ਆਪਾਂ ਸਮਾਨ ਲਿਆ, ਆਪਾਂ ਵੱਧ ਘੱਟ ਜਿੰਨਾ ਵੀ ਆਪਣੇ ਕੋਲੇ ਹੋਵੇ ਘਰ 'ਚ ਆਪਾਂ ਪਾ ਸਕਦੇ, ਕੋਈ ਇਹਦਾ ਐ ਨਹੀਂ ਹੁੰਦਾ ਵੀ ਆਹ ਚੀਜ਼ ਇੰਨੀ ਪਾਉਣੀ, ਆਹ ਚੀਜ਼ ਇੰਨੀ ਪਾਉਣੀ ਵੀ ਤਾਂ ਬਣੂਗੀ। ਤੇ ਬਹੁਤ ਹੀ ਸੌਖੀ ਹੈਗੀ ਤੇ ਥੋੜ੍ਹੇ ਜਿਹੇ ਟਾਈਮ 'ਚ ਹੀ ਬਣ ਜਾਂਦੀ ਹੈ ਜੀ।
ਠੀਕ ਹੈ ਜੀ। ਮਤਲਬ ਫਾਰਮੂਲਾ ਸੌਖਾ ਹੀ ਆ।
ਬਹੁਤ ਸੌਖਾ ਜੀ।
ਹਾਂਜੀ ਹਾਂਜੀ। ਤੇ ਚਲੋ ਫਿਰ ਛੇਤੀ ਨਾਲ ਕਰੋ ਜੀ ਸਟਾਰਟ ਕਰੋ, ਟਾਈਮ ਨਾ ਖਰਾਬ ਕਰੋ।
ਤੇ ਚਲੋ ਗੈਸ ਔਨ ਕਰ ਲਿਆ ਜੀ ਆਪਾਂ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਹਿਲਾਂ ਥੋੜ੍ਹਾ ਜਿਹਾ ਘਿਓ,
ਹੂੰ। ਠੀਕ ਹੈ। ਪਹਿਲਾਂ ਬਹੁਤ ਮਤਲਬ ਦੋ ਕੁ ਚਮਚੇ ਪਾ ਲੈਣੇ ਆ।
ਦੋ ਕੁ ਚਮਚੇ ਪਾ ਲੈਣੇ ਨੇ ਜੀ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਣਾ। ਤੇ ਇਹਦੇ ਵਿੱਚ ਇਹ ਜਿਹੜੀ ਹੁੰਦੀ ਹੈ ਨਾ ਜੀ ਗੂੰਦ, ਇਹ ਵੀ ਕਈ ਪ੍ਰਕਾਰ ਦੀ ਆਉਂਦੀ ਹੈ।
ਦੋ ਚਮਚੇ।
ਮਤਲਬ ਜਿਨ੍ਹਾਂ ਦੇ ਬੈਕ ਪੇਨ ਹੁੰਦੀ ਉਹਨਾਂ ਵਾਸਤੇ ਮੂ ਇੱਕ ਗੂੰਦ ਹੁੰਦੀ ਹੈਗੀ।
ਹੂੰ। ਗੂੰਦ ਮਰਿੰਗਾ।
ਹਾਂਜੀ, ਮਤਲਬ ਕਈ ਪ੍ਰਕਾਰ ਦੀਆਂ ਹੁੰਦੀਆਂ ਨੇ ਇਹ ਜਿਹੜੀ ਗੂੰਦ ਹੈ। ਤੇ ਜੇਕਰ ਆਪਾਂ ਮਤਲਬ ਪੰਜੀਰੀ ਬਣਾ ਕੇ ਖਾਂਦੇ, ਇੱਕ ਹੁੰਦੀ ਹੈ ਜੀ ਚਿੱਟੀ ਮੂਸਲੀ ਕਹਿ ਦਿੰਦੇ ਆ, ਉਹ ਵੀ ਮਤਲਬ ਜਿਹਨਾਂ ਦੇ ਬੈਕ ਪੇਨ ਬਹੁਤ ਜ਼ਿਆਦਾ ਹੁੰਦੀ ਹੈ ਉਹਦੇ ਵਾਸਤੇ ਵੀ ਮਤਲਬ ਬਹੁਤ ਫਾਇਦਾ ਕਰਦੀ ਹੈਗੀ।
ਹੂੰ। ਹੂੰ। ਠੀਕ ਹੈ।
ਪੰਜੀਰੀ 'ਚ ਆਪਾਂ ਜਿਹੜਾ ਸਾਰਾ ਸਮਾਨ ਉਹ ਯੂਜ਼ ਕਰ ਸਕਦੇ ਹਾਂ।
ਇਹ ਸੇਵੀਆਂ ਵਾਲੀ ਗੂੰਦ ਜਿਵੇਂ ਆ ਗਈ ਹਨਾ।
ਹਾਂਜੀ, ਉਹ ਸੇਵੀਆਂ ਵਾਲੀ ਗੂੰਦ ਹੁੰਦੀ ਹੈ ਜੀ, ਇਹ ਗੋਲ ਗੂੰਦ ਹੈ।
ਹੂੰ। ਠੀਕ ਹੈ, ਇਹ ਗੋਲ ਗੂੰਦ ਆ।
ਹਾਂਜੀ, ਇੱਕ ਗੋਂਦ ਮੋਰਿੰਗਾ, ਮਤਲਬ ਇਹ ਜਿਹੜੀਆਂ ਗੂੰਦਾਂ ਨੇ ਵੀ ਬਹੁਤ ਮਤਲਬ ਭਾਂਤੀਆਂ ਨੇ ਜੀ, ਬਹੁਤ ਪ੍ਰਕਾਰ ਨੇ ਇਹਨਾਂ ਦੇ। ਪਰ ਅੱਜ ਆਪਾਂ ਜਿਹੜੀ ਲਈ ਹੈ ਉਹ ਗੋਲ ਗੂੰਦ ਲਈ ਹੈ ਜੀ, ਤੇ ਇਹ ਵੀ ਬਹੁਤ ਫਾਇਦਾ ਕਰਦੀ ਹੈਗੀ।
ਹੂੰ। ਠੀਕ ਹੈ ਜੀ। ਠੀਕ ਹੈ।
ਤੇ ਲਓ ਆਪਣਾ ਜਿਹੜਾ ਘਿਓ ਆ ਮੈਲਟ ਹੋ ਗਿਆ, ਤਾਂ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ ਜੀ।
ਠੀਕ ਹੈ ਜੀ। ਇਹਨੂੰ ਭੁੰਨਣਾ।
ਤੇ ਭੁੰਨਣਾ ਜੀ, ਇਹ ਫੁੱਲ ਕੇ ਮਤਲਬ ਕਿੰਨੀ ਬਣ ਜੂਗੀ, ਜਦੋਂ ਆਪਾਂ ਇਹਨੂੰ ਗਰਮ ਘਿਓ 'ਚ ਪਾਵਾਂਗੇ ਤੇ ਬਹੁਤ ਫੁੱਲ ਜਾਂਦੀ ਹੈ।
ਹੂੰ। ਜਿਵੇਂ ਆਪਾਂ ਪੌਪਕੌਰਨ ਬਣਾਉਣੇ ਹੈਗੇ, ਪੌਪਕੌਰਨ ਵਾਂਗੂ ਫੁੱਲ ਜਾਣਾ ਇਹਨੇ ਹੈ।
ਹਾਂਜੀ ਹਾਂਜੀ, ਖਿੱਲਾਂ ਬਣ ਜਾਂਦੀਆਂ ਨੇ ਇਹਦੀਆਂ।
ਹੂੰ।
ਤੇ ਪੰਜੀਰੀ, ਹਾਂਜੀ, ਜਦੋਂ ਆਪਾਂ ਪੰਜੀਰੀ ਬਣਾਉਣੀ ਉਹਦੇ ਵਿੱਚ ਤਾਂ ਆਪਾਂ ਇਹਨੂੰ ਪੀਸ ਕੇ ਤੇ ਬਸ ਆਟੇ 'ਚ ਹੀ ਪਾ ਦਿੰਦੇ ਹਾਂ, ਉਹਦੇ ਵਿੱਚ ਹੀ ਫੁੱਲ ਜਾਂਦੀ ਹੈ।
ਚਲੋ ਦੇਖਦੇ ਹਾਂ ਦੋਸਤੋ ਵੀ ਕਿਵੇਂ ਜੇ ਫੁੱਲਦੀ ਆ। ਹੂੰ। ਹਾਂਜੀ।
ਤੇ ਇਹਨੂੰ ਆਪਾਂ ਮਿਕਸੀ 'ਚ ਪਹਿਲਾਂ ਪੀਸ ਵੀ ਸਕਦੇ ਹਾਂ, ਤੇ ਨਹੀਂ ਆਪਾਂ ਇਹਨੂੰ ਇਹਨੂੰ ਘਿਓ 'ਚ ਪਾ ਕੇ ਚੰਗੀ ਤਰ੍ਹਾਂ ਫੁਲਾ ਲੈਣੀ ਤੇ ਉਸ ਤੋਂ ਬਾਅਦ ਪੀਸ ਲਾਂਗੇ ਜੀ।
ਠੀਕ ਹੈ ਜੀ।
ਤੇ ਆਪਾਂ ਇਹ ਦਰਦਰੀ ਜਿਹੀ ਰੱਖਾਂਗੇ ਤਾਂ ਜੋ ਜਿਹੜਾ ਸਵਾਦ ਆ ਉਹ ਬਹੁਤ ਵਧੀਆ ਆਵੇ, ਮਿਕਸੀ ਵਿੱਚ ਨਹੀਂ ਪਾਉਣੀ ਆਪਾਂ ਇਹ ਚੀਜ਼।
ਹੂੰ। ਕਿਉਂਕਿ ਗੂੰਦ ਫਿਰ ਉਹ ਦਰਦਰੀ ਜੀ ਜਦੋਂ ਜੜ੍ਹਾਂ ਹੀ ਆ ਜਾਊਗੀ, ਫਿਰ ਕੜਕ ਕੜਕ ਦੀ ਆਵਾਜ਼ ਆਉਂਦੀ ਆ, ਉਹ ਵੀ ਨਜ਼ਾਰਾ ਆਉਂਦਾ ਫਿਰ ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਸਵਾਦ ਫੇਰ ਹੀ ਆਉਂਦਾ ਵੀ ਕੀ ਚੀਜ਼ ਪਾਈ ਹੈ ਇਹਦੇ ਵਿੱਚ, ਕਿਉਂਕਿ ਜਦੋਂ ਹਾਂਜੀ ਹਾਂਜੀ, ਫੁੱਲਣੀ ਸਟਾਰਟ ਹੋ ਗਈ।
ਹੂੰ। ਫੁੱਲਣੀ ਜੀ ਤਾਂ ਸਟਾਰਟ ਹੋ ਗਈ ਹੈ ਨਾ। ਹੂੰ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਚਿੱਟੀ ਜੀ ਹੋਣ ਲੱਗੀ ਰੌਣੇ ਹਨਾ।
ਹਾਂਜੀ ਹਾਂਜੀ, ਲਓ ਜੀ, ਇਹ ਚੰਗੀ ਤਰ੍ਹਾਂ ਫੁੱਲ ਚੁੱਕੀ ਆ ਮਤਲਬ।
ਮਖਾਣਿਆਂ ਵਾਂਗੂ ਬਣ ਗਈ ਰੌਣੇ ਹਨਾ।
ਹਾਂਜੀ, ਸਹੀ ਗੱਲ ਆ ਜੀ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ।
ਹੂੰ। ਠੀਕ ਹੈ ਜੀ। ਹੁਣ ਕਿਸੇ ਭਾਂਡੇ 'ਚ ਕੱਢ ਲੈਣਾ।
ਹਾਂਜੀ ਹਾਂਜੀ, ਚੰਗੀ ਤਰ੍ਹਾਂ ਭੁੰਨ ਲੈਣੀ ਹੈ, ਕੱਚੀ ਨਹੀਂ ਰੱਖਣੀ ਜੀ, ਵੀ ਸਾਰੀ ਜਿਹੜੀ ਚੰਗੀ ਤਰ੍ਹਾਂ ਭੁੱਜ ਜੇ।
ਠੀਕ ਹੈ। ਹੂੰ।
ਤੇ ਲਓ ਜੀ, ਇਹਨੂੰ ਤਾਂ ਆਪਾਂ ਪੀਸ ਲਾਂਗੇ ਕਿਸੇ ਵੀ ਕੌਲੀ ਦੀ ਸਹਾਇਤਾ ਨਾਲ, ਬਰੀਕ ਬਰੀਕ ਕਰ ਲਾਂਗੇ ਜੀ।
ਠੀਕ ਹੈ ਜੀ। ਮਤਲਬ ਦਾਦਰੀ ਜੀ ਰੱਖਣੀ ਉਹ ਆਪਾਂ ਮਿਕਸੀ 'ਚ ਵੀ ਪੀਸ ਸਕਦੇ ਹਾਂ ਨਾ?
ਹਾਂਜੀ, ਥੋੜਾ ਜਿਹਾ ਘਿਓ ਆਪਾਂ ਇਹਦੇ ਵਿੱਚ ਹੋਰ ਪਾ ਲੈਂਦੇ ਹਾਂ। ਤੇ ਮੈਂ ਆਹ ਲੈਣੇ ਜੀ ਡਰਾਈ ਫਰੂਟ, ਇਹ ਤੁਸੀਂ ਜੋ ਵੀ ਆਪਣੇ ਘਰ ਵਿੱਚ ਹੋਣ, ਜੋ ਵੀ ਆਪਾਂ ਨੂੰ ਪਸੰਦ ਹੋਣ, ਉਹ ਪਾ ਸਕਦੇ ਹਾਂ।
ਠੀਕ ਹੈ। ਠੀਕ ਹੈ ਜੀ।
ਜਿਨ੍ਹਾਂ ਦੇ ਬਹੁਤ ਜ਼ਿਆਦਾ ਦਰਦ ਹੁੰਦਾ ਜੋੜਾਂ 'ਚ, ਉਹ ਇਹਦੇ ਵਿੱਚ ਅਖਰੋਟ ਵੀ ਪਾ ਸਕਦੇ ਨੇ ਜੀ।
ਠੀਕ ਹੈ ਜੀ। ਆਪਾਂ ਕਾਜੂ, ਬਦਾਮ ਤੇ ਦਾਖਾਂ ਤਿੰਨ ਪ੍ਰਕਾਰ ਦੇ ਲੈ ਲਏ।
ਹਾਂਜੀ, ਇਹ ਤਿੰਨ ਚੀਜ਼ਾਂ ਆਪਾਂ, ਹਾਂਜੀ, ਤਿੰਨ ਪ੍ਰਕਾਰ ਦੇ ਲਏ ਨੇ ਜੀ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ।
ਹੂੰ।
ਜਿਹੜੀਆਂ ਕਿਸ਼ਮਿਸ਼ ਹੈ, ਜਿਹਨੂੰ ਦਾਖਾਂ ਕਹਿੰਦੇ ਨੇ, ਇਹ ਵੀ ਚੰਗੀ ਤਰ੍ਹਾਂ ਫੁੱਲ ਜਾਣਗੀਆਂ ਇਹਦੇ ਵਿੱਚ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨ ਲੈਣੇ ਤਿੰਨਾਂ ਚੀਜ਼ਾਂ ਨੂੰ।
ਹੂੰ। ਅੱਜ ਦੋਸਤੋ ਆਪਾਂ ਲਾਈਵ ਵੀ ਕਰਿਆ ਸੀ ਤੇ ਉਹਦੇ ਚ ਬਹੁਤ ਭਰਾਵਾਂ ਨੇ ਕਮੈਂਟ ਕਰਿਆ, ਕਹਿੰਦੇ ਯਾਰ ਤੁਹਾਡੀ ਐਨੀਵਰਸਰੀ ਹੈ ਤੇ ਤੁਸੀਂ ਕੋਈ ਕੇਕ ਕੂਕ ਲਿਆਂਦੇ ਨਹੀਂ, ਤੇ ਆਪਣੇ ਕੇਕ ਇਹੀ ਆ ਦੋਸਤੋ, ਕੁਛ ਨਾ ਕੁਛ ਬਣਾ ਕੇ ਖਾ ਲਈਦਾ ਘਰੇ ਜਦੋਂ ਵੀ ਕੋਈ ਫੰਕਸ਼ਨ ਫੰਕਸ਼ਨ ਕਹੀਏ ਨਾ, ਕੋਈ ਖੁਸ਼ੀ ਵਾਲਾ ਦਿਨ ਹੁੰਦਾ।
ਹਾਂਜੀ ਹਾਂਜੀ, ਉਹ ਸਹੀ ਗੱਲ ਹੈ ਜੀ, ਕਿਉਂਕਿ ਕੋਈ ਖਾਂਦੇ ਨਹੀਂ ਜੀ ਕੇਕ ਸਾਡੇ ਘਰ ਵਿੱਚ ਤਾਂ, ਅਲੱਗ-ਅਲੱਗ ਮਤਲਬ ਹੁੰਦਾ, ਕੋਈ ਤਾਂ ਕੇਕ ਖਾਣਾ ਪਸੰਦ ਕਰਦੇ ਹੁੰਦਾ, ਕੋਈ ਨਹੀਂ ਕਰਦੇ।
ਹੂੰ ਹੂੰ
ਸਾਡੇ ਬਿਲਕੁਲ ਵੀ ਪਸੰਦ ਨਹੀਂ ਕਰਦੇ, ਬਸ ਮਜਬੂਰੀ 'ਚ ਹੀ ਖਾਣਾ ਪੈਂਦਾ ਕਈ ਵਾਰ ਜੇ ਲੈ ਵੀ ਆਈਏ ਤਾਂ।
ਹੂੰ ਹੂੰ। ਹਾਂਜੀ ਹਾਂਜੀ। ਕੈਮਰੇ 'ਚ ਦੋਸਤੋ ਡਰਾਈ ਫਰੂਟ ਜੇ ਪਏ, ਮਤਲਬ ਗਿੱਲੇ ਗਿੱਲੇ ਜੇ ਹੋਏ ਗਏ ਹੋ ਜਾਣ, ਦੇਖੋ ਕਿੱਡੇ ਸੋਹਣੇ ਲੱਗਦੇ ਆ।
ਲਓ ਜੀ, ਲਓ ਜੀ, ਹੁਣ ਆਪਾਂ ਇਹਨੂੰ ਵੀ ਕੱਢ ਲੈਨੇ ਆ, ਮੱਚ ਵੀ ਨਾ ਜਾਣ।
ਹੂੰ। ਹਾਂਜੀ। ਇਹ ਵੀ ਮੰਨ ਕੇ ਚੱਲ ਰਮਣੇ ਬਸ ਥੋੜੇ ਥੋੜੇ ਪਕਾਉਣੇ ਆ।
ਹਾਂਜੀ, ਆ ਦੇਖੋ ਜਿਹੜੀ ਕਿਸ਼ਮਿਸ਼ ਆ ਉਹ ਚੰਗੀ ਤਰ੍ਹਾਂ ਫੁੱਲ ਚੁੱਕੀ ਹੈਗੀ।
ਹੂੰ।
ਤੇ ਬਸ ਇਹਨੂੰ ਆਪਾਂ ਕੱਢ ਲਾਂਗੇ ਜੀ ਬਾਹਰ।
ਠੀਕ ਹੈ, ਬਸ ਆ ਜਦੋਂ ਕਿਸ਼ਮਿਸ਼ ਫੁੱਲ ਜੇ ਉਦੋਂ ਕੱਢ ਲੈਣੇ ਆਪਾਂ ਹੈਂ।
ਹਾਂਜੀ ਹਾਂਜੀ, ਬਸ ਉਹ ਵੀ ਆਪਾਂ ਦੋ ਕੁ ਮਿੰਟ ਪਕਾ ਲੈਣੇ ਜੀ ਮੀਡੀਅਮ ਤੇ ਰੱਖ ਕੇ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਦੇਸੀ ਘਿਓ।
ਹੂੰ। ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਵੱਧ ਘੱਟ ਪਾ ਸਕਦੇ ਹੋ, ਕਿਉਂਕਿ ਹੁਣ ਜਿਹੜਾ ਵੀ ਆਟਾ ਗਾ ਇਹ ਵੀ ਆਪਾਂ ਵੱਧ ਘੱਟ ਪਾ ਸਕਦੇ ਹਾਂ ਘਿਓ ਦੇ ਹਿਸਾਬ ਨਾਲ, ਜਿੰਨਾ ਕੁ ਬਣਾਉਣਾ ਹੋਵੇ।
ਹੂੰ। ਹਾਂਜੀ।
ਜੇ ਆਪਾਂ ਡਰਾਈ ਫਰੂਟ ਵੱਧ ਖਾਣਾ ਪਸੰਦ ਕਰਦੇ ਹਾਂ, ਥੋੜਾ ਜਿਹਾ ਬਣਾਉਣਾ ਚਾਹੁੰਦੇ, ਫਿਰ ਤਾਂ ਆਟਾ ਘੱਟ ਪਾ ਲਓ ਜੀ, ਤੇ ਨਹੀਂ ਤੁਸੀਂ ਆਟਾ ਵੱਧ ਪਾ ਸਕਦੇ ਹੋ ਜੀ।
ਹੂੰ। ਠੀਕ ਹੈ ਜੀ। ਆਟਾ ਜੇ ਆਪਾਂ ਕੁਆਂਟੀਟੀ ਵਧਾਉਣੀ ਹੈ ਤਾਂ ਆਪਾਂ ਆਟਾ ਵੱਧ ਪਾ ਸਕਦੇ ਹਾਂ, ਕੋਈ ਮਸਲੇ ਵਾਲੀ ਗੱਲ ਨਹੀਂ ਹੈ ਨਾ।
ਹਾਂਜੀ ਹਾਂਜੀ, ਕੋਈ ਮਸਲੇ ਵਾਲੀ ਗੱਲ ਨਹੀਂ ਜੀ।
ਹੂੰ।
ਤੇ ਲਓ ਜੀ, ਇਹਦੇ ਵਿੱਚ ਆਪਾਂ ਪਾ ਲਈ ਇੱਕ ਕੌਲੀ ਕਣਕ ਦਾ ਆਟਾ ਜੀ। ਇਹ ਚੰਗੀ ਤਰ੍ਹਾਂ ਆਪਾਂ ਛਾਣ ਲਿਆ ਸੀਗਾ ਤੇ ਇਹਨੂੰ ਆਪਾਂ ਭੁੰਨ ਲਾਂਗੇ ਜੀ ਦਸ ਪੰਦਰਾਂ ਮਿੰਟ ਮੀਡੀਅਮ ਗੈਸ ਤੇ ਰੱਖ ਕੇ।
ਹਾਂਜੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਭੁੰਨੀ ਜਾਣਾ।
ਹਾਂਜੀ, ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਠੀਕ ਆ। ਆਟਾ ਮਤਲਬ ਭੁੱਜਦੇ ਭੁੱਜਦੇ ਆਪਾਂ ਨੇ ਉਹਨੇ ਇਹਨੂੰ ਪੀਸ ਲਾਂਗੇ ਜਾਂ ਹਨਾ, ਤੇ ਜਾਂ ਆਪਾਂ ਗੂੰਦ ਨੂੰ ਮੰਨ ਕੇ ਚੱਲ ਫੇਹ ਲੈਂਦੇ ਹਾਂ, ਨਾਲੇ ਡਰਾਈ ਫਰੂਟ ਦਰਦਰੇ ਜੇ ਕਰ ਲੈਂਦੇ।
ਹਾਂਜੀ ਹਾਂਜੀ ਹਾਂਜੀ, ਇਹਨੂੰ ਤਾਂ ਸਹੀ ਗੱਲ ਆ ਜੀ। ਪਹਿਲਾਂ ਆਪਾਂ ਇਹਨੂੰ ਭੁੰਨ ਲੈਂਦੇ ਹਾਂ ਜੀ, ਫਿਰ ਅੱਗੇ ਕਰਾਂਗੇ ਪ੍ਰੋਸੈਸ।
ਹੂੰ।
ਤੇ ਆਹ ਆਪਾਂ ਲਿਆ ਜੀ ਦੇਸੀ ਗੁੜ ਵਧੀਆ, ਤੇ ਇਹ ਵੀ, ਹਾਂਜੀ ਹਾਂਜੀ, ਇਹ ਵੀ ਮਤਲਬ ਆਪਣੇ ਜੋੜਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦਾ ਜੀ, ਆਇਰਨ ਦੀ ਜਿਹੜੀ ਘਾਟ ਆ ਉਹਨੂੰ ਪੂਰਾ ਪੂਰਾ ਕਰਦਾ ਗਾ।
ਠੀਕ ਹੈ। ਠੀਕ ਹੈ ਜੀ। ਗੁੜ ਮਤਲਬ ਚਾਸ਼ਨੀ ਬਣਾਵਾਂਗੇ ਗੁੜ ਦੀ ਆਪਾਂ? ਠੀਕ ਹੈ ਜੀ। ਗੁੜ ਚ ਆਇਰਨ ਵਗੈਰਾ ਹੁੰਦਾ ਹਨਾ।
ਹਾਂਜੀ ਹਾਂਜੀ, ਤੇ ਇਹ ਵੀ ਆਪਾਂ ਜ਼ਰੂਰ ਪਾਵਾਂਗੇ ਜੀ।
ਹੂੰ। ਹਾਂਜੀ। ਤੇ ਦੋਸਤੋ ਆਪਣਾ ਪੋਡਕਾਸਟ ਵੀ, ਪਹਿਲਾ ਪੋਡਕਾਸਟ, ਆਪਣੀ ਪਹਿਲੀ ਇੰਟਰਵਿਊ ਲਾ ਲਓ, ਪੋਡਕਾਸਟ ਲਾ ਲਓ, ਉਹ ਆਪਣਾ ਆ ਗਿਆ ਜੀ ਲੋਕ ਆਵਾਜ਼ ਟੀਵੀ ਤੇ, ਬਾਈ ਮਨਿੰਦਰਜੀਤ ਨਾਲ ਪਹਿਲਾ ਪੋਡਕਾਸਟ ਆਪਣਾ ਜੀ।
ਹਾਂਜੀ,
ਜਾ ਕੇ ਸਾਰੇ ਜਣੇ ਲੋਕ ਆਵਾਜ਼ ਟੀਵੀ ਤੇ ਜਰੂਰ ਦੇਖਿਓ ਜੀ ਜਾ ਕੇ।
ਤੇ ਜ਼ਰੂਰ ਦੇਖਿਓ। ਹਾਂਜੀ, ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਗੈਸ ਆਪਾਂ ਬੰਦ ਕਰ ਦਿੰਨੇ ਆ ਜੀ।
ਹਾਂਜੀ ਦੋਸਤੋ, ਤੇ ਮੇਰੇ ਨਾ ਇੱਕ ਮਤਲਬ ਵਿਆਹ ਵਾਲੇ ਦਿਨ ਦੀ ਗੱਲ ਯਾਦ ਆਈ ਦੋਸਤੋ, ਅੱਜ ਮੈਰਿਜ ਐਨੀਵਰਸਰੀ ਆ ਜਿਵੇਂ, ਤੇ ਉਹ ਮਤਲਬ ਆਪਾਂ ਨੂੰ ਪੁਰਾਣੀਆਂ ਗੱਲਾਂ ਚੇਤੇ ਆ ਹੀ ਜਾਂਦੀਆਂ ਹੁੰਦੀਆਂ। ਤੇ ਦੋਸਤੋ, ਲਾਵਾਂ ਹੋ ਰਹੀਆਂ ਸੀ ਤੇ ਮੈਂ ਭਾਈ ਸਾਹਿਬ ਉੱਠ ਕੇ ਭੱਜ ਲਿਆ ਕਰਾਂ, ਮਤਲਬ ਕਾਹਲੀ ਕਾਹਲੀ ਤੁਰ ਪਿਆ ਕਰਾਂ। ਮੈਂ ਵੈਸੇ ਕਾਹਲੀ ਤੁਰਦਾ ਥੋੜਾ ਜਿਹਾ। ਤੇ
ਹਾਂਜੀ, ਤੇ ਮੈਨੂੰ ਤਾਂ ਸਿੱਟ ਹੀ ਦੇਣਾ ਸੀਗਾ, ਬਚ ਗਈ ਬਸ ਉਸ ਦਿਨ।
ਰਮਨ ਇੱਕ ਵਾਰੀ ਤਾਂ ਡਿੱਗਦੀ ਡਿੱਗਦੀ ਬਚੀ।
ਮੂਹਰੋਂ ਇਸ਼ਾਰਾ ਕਰਿਆ ਕਿਸੇ ਨੇ ਵੀ ਹੌਲੀ ਤੁਰ, ਫੇਰ ਹੌਲੀ ਤੁਰਨ ਲੱਗੇ।
ਹੂੰ।
ਇੱਕ ਦੋ ਲਾਵਾਂ 'ਚ ਤਾਂ ਬਸ ਪੁੱਛੋ ਨਾ ਜੀ, ਭਜਾਈ ਫਿਰੇ। ਲਓ ਜੀ, ਨਾ ਆਪਾਂ ਕੌਲੀ ਨਾਲ ਹੀ ਫੇਹ ਲੈਂਦੇ ਹਾਂ ਸਾਰਿਆਂ ਨੂੰ ਚੰਗੀ ਤਰ੍ਹਾਂ।
ਠੀਕ ਹੈ ਜੀ, ਮਤਲਬ ਦਰਦ ਰਗਾਈਆਂ ਹੋ ਜਾਣ ਇਹ ਹਨਾ।
ਹਾਂਜੀ ਹਾਂਜੀ, ਮਿਕਸੀ 'ਚ ਪਾਵਾਂਗੇ ਤਾਂ ਜ਼ਿਆਦਾ ਬਰੀਕ ਜਿਹਾ ਹੋ ਜਾਊਗਾ ਤੇ ਐਵੇਂ ਇਹ ਸਵਾਦ ਲੱਗਣਗੀਆਂ ਜੀ।
ਹੂੰ। ਹਾਂਜੀ, ਤੇ ਬਾਕੀ ਦੋਸਤੋ ਇਹਦਾ ਚੀਜ਼ ਬਹੁਤ ਤਕੜੀ ਆ, ਆਪਣੇ ਮਤਲਬ ਹੱਡ ਕਈ ਵਾਰੀ ਕਿੜਕਿੜ ਕਰਦੇ ਹੁੰਦੇ ਆ, ਉਹ ਵੀ ਸੈੱਟ ਕਰਦੀ ਆ, ਤਾਕਤ ਬਹੁਤ ਦਿੰਦੀ ਆ, ਵੱਡੀ ਗੱਲ ਤਾਂ ਇਹ ਆ ਹਨਾ।
ਹਾਂਜੀ,
ਤੇ ਨਾਲੇ ਫਿਰ ਠੰਡ ਨਹੀਂ ਲੱਗਣ ਦਿੰਦੀ।
ਸਹੀ ਗੱਲ ਆ ਜੀ। ਹਾਂਜੀ, ਤੇ ਚੰਗੀ ਤਰ੍ਹਾਂ ਸਾਰਿਆਂ ਨੂੰ ਫੇਹ ਲਾਂਗੇ ਜੀ ਆਪਾਂ।
ਹੂੰ। ਠੀਕ ਹੈ ਜੀ।
ਲਓ ਜੀ, ਗੂੰਦ ਨੂੰ ਤਾਂ ਆਪਾਂ ਫੇਹ ਹੀ ਲਿਆ ਕੌਲੀ ਨਾਲ, ਤੇ ਹੁਣ ਜਿਹੜੇ ਆਪਣੇ ਡਰਾਈ ਫਰੂਟ ਇਹਨੂੰ ਵੀ ਆਪਾਂ ਮੋਟੇ-ਮੋਟੇ ਵਿੱਚ ਪਾ ਕੇ ਬਸ ਇਹਨੂੰ ਮੋਟੇ-ਮੋਟੇ ਜਿਹੀ ਦਰੜ ਫੜ ਜੀ ਕਰ ਲਾਂਗੇ ਜੀ ਇਹਨਾਂ ਦੀ।
ਠੀਕ ਆ, ਮਤਲਬ ਮ- ਕਚਰੂੰਡ ਜਿਹਾ ਨਹੀਂ ਬਣਾਉਣਾ ਇਹਨਾਂ ਦਾ ਪੂਰਾ।
ਹਾਂਜੀ ਹਾਂਜੀ, ਜ਼ਿਆਦਾ ਬਰੀਕ ਨਹੀਂ ਕਰਨੇ, ਫਿਰ ਸਵਾਦ ਲੱਗਣਗੇ ਜੀ ਮੂੰਹ ਜੇ ਚਾਹੁੰਦੇ।
ਹੂੰ।
ਤੇ ਲਓ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਪੀਸ ਲੈਂਦੇ ਹਾਂ ਜੀ।
ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਮੋਟਾ ਮੋਟਾ ਜਿਹਾ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ ਜੀ।
ਠੀਕ ਹੈ ਜੀ। ਦਰੜ ਫੜਾ ਕਰਕੇ ਆਪਾਂ ਗੂੰਦ ਦੇ ਵਿੱਚ ਹੀ ਰਲਾ ਲੈਣਾ ਇਹਨੂੰ ਹੈ।
ਹਾਂਜੀ ਹਾਂਜੀ,
ਹੂੰ। ਬਾਕੀ ਰਮਣ ਆ ਜਿਹੜੇ ਅੱਧ ਪਰਿੰਡੇ ਜੇ ਬਦਾਮ ਜੇ ਰਹਿ ਜਾਂਦੇ, ਇਹ ਵੀ ਸਵਾਦ ਲੱਗਦੇ ਆ, ਜਿਵੇਂ ਦਾਖਾਂ ਹੋਈਆਂ ਤੇ ਬਦਾਮ ਹੋ ਗਏ ਹਨਾ, ਇਹ ਕਾਜੂ ਕੁਜੂ ਜੇ।
ਵਧੀਆ ਲੱਗਦੇ ਨੇ ਜੀ। ਸਹੀ ਗੱਲ ਆ ਜੀ, ਵਿੱਚ ਵਿੱਚ ਤਾਂ ਸਾਬਤ ਹੀ ਪਏ ਨੇ ਜੀ, ਉਹ ਤਾਂ ਸਾਰੇ ਬਰੀਕ ਬਰੀਕ ਹੋ ਹੀ ਗਏ।
ਹੂੰ। ਹਾਂਜੀ।
ਤੇ ਹੁਣ ਜਿਹੜਾ ਆਟਾ ਇਹ ਵੀ ਆਪਾਂ ਇਹਦੇ ਵਿੱਚ ਹੀ ਕੱਢ ਲਾਂਗੇ ਜੀ।
ਹੂੰ। ਠੀਕ ਹੈ, ਇਹਦੇ ਵਿੱਚ ਹੀ।
ਹਾਂਜੀ, ਇੱਕ ਵਾਰ ਇਹਦੇ ਵਿੱਚ ਹੀ ਕੱਢ ਲਾਂਗੇ।
ਹੂੰ।
ਤੇ ਹੁਣ ਜਿਹੜਾ ਗੁੜ ਲਿਆ ਆਪਾਂ ਉਹਨੂੰ ਚਾਸਨੀ ਜੀ ਬਣਾ ਲੈਂਦੇ ਹਾਂ। ਚਾਸਨੀ ਨਹੀਂ ਬਣਾਉਣੀ ਵੈਸੇ ਤਾਂ, ਮੈਲਟ ਹੀ ਕਰਨਾ ਜੀ।
ਠੀਕ ਹੈ ਜੀ।
ਤੇ ਮੈਂ ਪਹਿਲਾਂ ਵੀ ਕਿਹਾ ਤੁਸੀਂ ਆਟਾ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਵੱਧ ਘੱਟ ਪਾ ਵੱਧ ਪਾ ਸਕਦੇ ਜੀ, ਕੋਈ ਐਵੇਂ ਗੱਲ ਨਹੀਂ ਹੈਗੀ ਵੀ ਬਸ ਆਪਾਂ ਮੇਰੇ ਹਿਸਾਬ ਨਾਲ ਹੀ ਪਾਉਣਾ, ਜਿਵੇਂ ਇੱਕ ਕੌਲੀ ਪਾਈ ਹੈ ਤੇ ਜਿੰਨਾ ਮਤਲਬ।
ਠੀਕ ਹੈ, ਜੇ ਆਪਾਂ ਵੱਧ ਬਣਾਉਣੇ ਤਾਂ ਆਪਾਂ ਆਟਾ ਵੱਧ ਪਾ ਸਕਦੇ ਹਾਂ। ਹੂੰ। ਠੀਕ ਹੈ ਜੀ। ਮਤਲਬ ਦੂਜੇ ਸਮਾਨ ਦੀ ਕੁਆਂਟੀਟੀ ਆਪਾਂ ਉਹਦੇ ਹਿਸਾਬ ਨਾਲ ਵਧਾ ਲੈਣੀ ਆ।
ਹਾਂਜੀ ਹਾਂਜੀ।
ਹੂੰ। ਤੇ ਇਹ
ਤੇ ਇੱਧਰ ਲਿਆ ਜੀ ਸਵਾਦ ਅਨੁਸਾਰ ਗੁੜ ਆਪਾਂ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ।
ਇੱਕ ਕੌਲੀ ਆਟੇ ਦੀ ਤੇ ਇੱਕ ਕੌਲੀ ਆਪਾਂ ਗੁੜ ਦੀ ਲੈ ਲਈ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਗੈਸ ਔਨ ਕਰ ਦਿੰਦੇ ਆ ਜੀ।
ਠੀਕ ਹੈ ਰਮਣ।
ਇਹਦੇ ਵਿੱਚ ਪਾਵਾਂਗੇ ਜੀ ਬਿਲਕੁਲ ਥੋੜਾ ਜਿਹਾ ਪਾਣੀ,
ਪਾਣੀ ਕਿੰਨਾ ਕੁ ਪਾਵੇਂਗੀ ਰਮਨ?
ਬਸ ਥੋੜਾ ਜਿਹਾ ਪਾਵਾਂਗੇ, ਤਿੰਨ ਚਾਰ ਚਮਚ।
ਹੂੰ।
ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਿਘਲਾ ਲਾਂਗੇ।
ਚਾਸ਼ਨੀ ਵਾਂਗੂ ਬਣਾ ਲਾਂਗੇ।
ਚਾਸਨੀ ਨਹੀਂ ਬਣਾਉਣੀ ਜੀ, ਚਾਸਨੀ ਨਾਲ ਤਾਂ ਫਿਰ ਇਹ ਬਹੁਤ ਹੀ ਜ਼ਿਆਦਾ ਹਾਰਡ ਹੋ ਜਾਊ, ਤਾਂ ਬਰਫੀ ਬਰਫੀ ਬਣਾਉਣ 'ਚ ਤਾਂ ਕੰਮ ਆ ਜਾਂਦਾ।
ਹਾਂਜੀ। ਇਹ ਆਪਾਂ laddu ਬਣਾ ਰਹੇ ਹਾਂ ਪਰ ਹਨਾ।
ਪਰ ਹਾਂਜੀ ਹਾਂਜੀ।
ਹੂੰ।
ਲਓ ਜੀ, ਇਹ ਚੰਗੀ ਤਰ੍ਹਾਂ ਇਹਦੇ ਵਿੱਚ ਪਿਘਲ ਚੁੱਕਿਆ। ਤਿੰਨ ਚਾਰ ਚਮਚ ਆਪਾਂ ਪਾਣੀ ਦੇ ਪਾ ਲਏ ਸੀਗੇ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੁੱਕੇ ਅਦਰਕ ਦਾ ਪਾਊਡਰ, ਜਿਹਨੂੰ ਸੁੰਡ ਵੀ ਕਹਿ ਦਿੰਦੇ ਨੇ।
ਠੀਕ ਹੈ ਜੀ, ਸੁੰਡ ਦਾ ਪਾਊਡਰ ਮਤਲਬ।
ਹਾਂਜੀ, ਸੁੱਕੇ ਅਦਰਕ ਦਾ ਪਾਊਡਰ ਸੁੰਡ ਵੀ ਕਹਿੰਦੇ, ਇੱਕ ਚਮਚਾ।
ਆਪਾਂ ਸੁੰਡ ਲਿਆ ਕੇ ਵੀ ਪੀਸ ਸਕਦੇ ਇਹਨੂੰ ਘਰੇ ਹਨਾ।
ਹਾਂਜੀ ਹਾਂਜੀ, ਪੀਸ ਸਕਦੇ ਹਾਂ, ਸੁੱਕਾ ਅਦਰਕ ਹੀ ਹੁੰਦਾ ਜੀ ਇਹ।
ਠੀਕ ਹੈ ਜੀ।
ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਵੀ ਮਤਲਬ ਜਿਵੇਂ ਜੋੜਾਂ 'ਚ ਦਰਦ ਹੁੰਦਾ ਜੀ, ਉਹ ਦਰਦ ਤੋਂ ਸਾਨੂੰ ਰਾਹਤ ਦਿੰਦਾ, ਇੱਕ ਪੇਨ ਕਿਲਰ ਦਾ ਕੰਮ ਕਰਦਾ।
ਜਿਹੜਾ ਸੁੰਡ ਦਾ ਪਾਊਡਰ ਹੁੰਦਾ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਮਤਲਬ ਅਸਰ ਹੁੰਦਾ ਜੀ ਇਹਦਾ ਨਾ।
ਹੂੰ। ਠੀਕ ਹੈ ਜੀ।
ਤੇ ਇਹਦੀ ਵੀ ਆਪਾਂ ਇੱਕ ਵੀਡੀਓ ਬਣਾਈ ਹੋਈ, ਸੁੰਡ, ਮਾਲ ਕੰਗਣੀ, ਭੂਰੀ ਮਿਰਚ, ਮਤਲਬ ਜੋੜਾਂ ਦੇ ਦਰਦ ਤੋਂ।
ਹੂੰ। ਬਾਕੀ ਗਲਾ ਖਾਰਸ਼ ਤੋਂ ਵੀ ਆ ਗ- ਗਲੇ ਦੀ ਜਿਵੇਂ ਕ- ਹੁੰਦੀ ਹੈ ਹਨਾ, ਖੰਘ ਖੁੰਘ ਤੋਂ, ਉਹ ਤੋਂ ਵੀ ਵਧੀਆ ਰਹਿੰਦਾ ਗਾ।
ਹਾਂਜੀ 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 ਹਾਂਜੀ, ਬਹੁਤ ਚੰਗਾ ਰਹਿੰਦਾ ਜੀ ਖੰਘ ਜ਼ੁਕਾਮ ਤੋਂ।
ਹੂੰ।
ਤੇ ਲਓ ਜੀ, ਹੁਣ ਆਪਾਂ ਜਿਹੜਾ ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਹਾਂਜੀ। ਠੀਕ ਹੈ, ਸਾਰਾ ਮਟੀਰੀਅਲ ਆਪਾਂ ਵਿੱਚ ਹੀ ਸਿੱਟ ਲੈਣਾ ਉਹਦੇ।
ਹਾਂਜੀ, ਡਰਾਈ ਫਰੂਟ ਹੋ ਗਏ, ਗੂੰਦ ਹੋ ਗਈ ਜਿਹੜੀ ਆਪਾਂ ਪੀਸੀ ਸੀਗੀ ਭੁੰਨ ਕੇ, ਭੁੰਨ ਕੇ ਫਿਰ ਬਾਅਦ ਚ ਪੀਸ ਲਈ ਸੀਗੀ, ਤੇ ਜਿਹੜਾ ਆਟਾ ਸੀ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹੂੰ। ਹਾਂਜੀ। ਹਾਂਜੀ,
ਗੈਸ ਆਪਾਂ ਹੁਣ ਬੰਦ ਹੀ ਕਰ ਦਿੰਨੇ ਹੈਗੇ। ਇਸ ਤੋਂ ਬਾਅਦ ਆਪਾਂ laddu ਇਹਦੇ ਵੱਟ ਲਾਂਗੇ ਜੀ।
ਠੀਕ ਹੈ ਜੀ। ਇਹ ਜਾਂਦੀ ਜਾਂਦੀ ਠੰਡ ਦੀ ਦੋਸਤੋ ਆਪਾਂ ਕਹਿ ਸਕਦੇ ਹਾਂ ਵੀ ਜਾਂਦੀ ਜਾਂਦੀ ਠੰਡ ਦੀ ਆਪਾਂ ਮਠਿਆਈ ਇਹ ਬਣਾ ਕੇ ਖਾ ਸਕਦੇ ਹਾਂ, ਹਨਾ?
ਸਹੀ ਗੱਲ ਆ ਜੀ।
ਹੂੰ, ਕਿਉਂਕਿ ਸਿਆਲਾਂ ਦੇ ਲਾਸਟ ਜੇ ਦਿਨ ਆ ਗਏ ਦੋਸਤੋ, ਤੇ ਇਹ ਜੇ ਆਪਾਂ ਬਣਾ ਕੇ ਜਾਂਦੀ ਜਾਂਦੀ ਮਠਿਆਈ ਖਾ ਲਾਂਗੇ ਤਾਂ ਗਾਹਾਂ ਗਰਮੀਆਂ 'ਚ ਪਛਤਾਵਾ ਜਿਹਾ ਨਹੀਂ ਰਹਿਣਾ।
ਚਲੋ ਸਹੀ ਗੱਲ ਆ ਜੀ।
ਹੂੰ, ਤੇ ਸਾਰੇ ਜਣੇ ਦੋਸਤੋ ਜ਼ਰੂਰ ਟਰਾਈ ਕਰਕੇ ਦੇਖੋ ਹੈ।
ਤੇ ਲਓ ਜੀ, ਇਹਨਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤੇ ਜਦੋਂ ਇਹ ਹਲਕਾ ਜਿਹਾ ਠੰਡਾ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ laddu ਵੱਟ ਲਾਂਗੇ ਜੀ।
ਹੂੰ, ਠੀਕ ਹੈ ਜੀ।
ਪਾਣੀ ਜ਼ਿਆਦਾ ਨਹੀਂ ਪਾਉਣਾ।
ਹੂੰ, ਹੁਣ ਆਪਾਂ ਬਸ ਠੰਡਾ ਹੋਣ ਦੀ ਵੇਟ ਕਰਨੀ ਆ।
ਤੇ ਹੁਣ ਬਸ ਥੋੜਾ ਜਿਹਾ ਗੁਣਗੁਣਾ ਜਿਹਾ ਜੀ, ਫਿਰ ਇਸ ਤੋਂ ਬਾਅਦ ਆਪਾਂ ਇਹਦੇ ਜਿਹੜੇ laddu ਆ ਉਹ ਵੱਟ ਲਾਂਗੇ ਜੀ।
ਠੀਕ ਹੈ ਜੀ।
ਬਸ ਹਲਕਾ ਜਿਹਾ ਠੰਡਾ ਹੋ ਜੇ ਵੀ ਜਿਹੜੇ ਆਪਣੇ ਹੱਥ ਨਾ ਮੱਚਣ।
ਠੀਕ ਹੈ। ਤੇ ਉੱਪਰ ਇਹਨੂੰ ਡੈਕੋਰੇਸ਼ਨ ਵਾਸਤੇ ਆਪਾਂ ਕੋਈ ਖੋਪੇ ਦਾ ਬੂਰਾ ਜਾਂ ਜਾਂ ਜਿਵੇਂ ਆਪਣੇ ਹੁੰਦੇ ਹੈਗੇ ਉਹ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਖਸ ਖਸ ਜੀ ਉਹ ਵੀ ਲਗਾ ਸਕਦੇ ਆ, ਤੇ ਨਹੀਂ ਖੋਪੇ ਦਾ ਬੂਰਾ ਜੋ ਵੀ ਆਪਾਂ ਨੂੰ ਪਸੰਦ ਹੋਵੇ ਆਪਾਂ ਡੈਕੋਰੇਟ ਵਾਸਤੇ ਲਗਾ ਸਕਦੇ ਹਾਂ, ਤੇ ਨਹੀਂ ਆਪਾਂ ਇਵੇਂ ਵੀ ਰੱਖ ਸਕਦੇ ਹਾਂ ਜੀ।
ਹਾਂਜੀ ਹਾਂਜੀ, ਠੀਕ ਹੈ। ਠੀਕ ਹੈ ਜੀ। ਹੁਣ ਆਪਾਂ ਇਹਦੇ laddu ਵਟਾਂਗੇ ਠਰ ਕੇ।
ਹਾਂਜੀ ਹਾਂਜੀ, ਥੋੜਾ ਜਿਹਾ ਹਲਕਾ ਜਿਹਾ ਠੰਡਾ ਕਰ ਲਈਏ ਤੇ ਉਸ ਤੋਂ ਬਾਅਦ ਆਪਾਂ ਇਹਦੇ ਵੱਟ ਲਾਂਗੇ ਜੀ laddu.
ਠੀਕ
ਲਓ ਜੀ, ਇਹ ਹਲਕਾ ਜਿਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੇ laddu ਵੱਟ ਲਾਂਗੇ ਜੀ।
ਠੀਕ ਹੈ ਜੀ। ਮਤਲਬ ਹੱਥ ਮੱਚਣੋਂ ਹਟ ਗਏ, ਕੋਸਾ ਜਿਹਾ ਹੋ ਗਿਆ ਮਤਲਬ।
ਹਾਂਜੀ ਹਾਂਜੀ, ਤੇ ਲਓ ਜੀ, ਇਹ 'ਚ ਘਿਓ ਜ਼ਿਆਦਾ ਨਹੀਂ ਪਾਉਣਾ ਜੀ, ਤੇ ਦੇਖ ਲਓ ਥੋੜੇ ਜਿਹੇ ਘਿਓ ਤੇ।
ਹੂੰ, ਠੀਕ ਹੈ ਜੀ। ਦੇਖੋ, ਹੂੰ, ਕਿੱਡੇ ਸੋਹਣੇ laddu ਬਣ ਗਏ ਜੀ। ਕਰੋ ਚੈੱਕ।
ਹਾਂਜੀ ਹਾਂਜੀ,
ਤੇ ਇਹਨੂੰ ਆਪਾਂ ਕੋਟ ਵੀ ਕਰਾਂਗੇ ਜੀ।
ਇਹਨੂੰ ਆਪਾਂ ਨਾਰੀਅਲ 'ਚ ਕਰ ਲਾਂਗੇ ਜੀ, ਤੇ ਜਾਂ ਖਸਖਸ ਹੋਵੇ ਤਾਂ ਉਹਦੇ ਵਿੱਚ ਵੀ ਆਪਾਂ ਇਹਨੂੰ ਕੋਟ ਕਰ ਸਕਦੇ ਹਾਂ ਜੀ, ਜੋ ਵੀ ਆਪਾਂ ਨੂੰ ਪਸੰਦ ਹੋਵੇ।
ਠੀਕ ਹੈ ਜੀ। ਹਾਂਜੀ, ਉਹਦਾ ਥੋੜਾ ਜਿਹਾ ਚੱਕਰ ਪੈਂਦਾ ਦੋਸਤੋ।
ਹਾਂਜੀ ਹਾਂਜੀ, ਦਿਖਾ ਨਹੀਂ ਸਕਦੇ, ਸੋ ਬੋਲ ਵੀ ਨਹੀਂ ਸਕਦੇ ਵੈਸੇ ਤਾਂ।
ਤੇ ਹੂੰ, ਠੀਕ ਹੈ ਜੀ। ਨਹੀਂ, ਐਂ ਤਾਂ ਕੋਈ ਚੱਕਰ ਨਹੀਂ। ਤੇ ਬਸ ਦੋਸਤੋ, ਉਹ 'ਚ ਆਪਾਂ ਕੋਟ ਕਰ ਲੈਣਾ, ਬਾਕੀ ਆਪਾਂ ਬਣਾ ਲੈਂਦੇ ਹਾਂ ਜੀ।
ਹਾਂਜੀ, ਲਓ ਜੀ, laddu ਆਪਾਂ ਸਾਰੇ ਵੱਟ ਲਏ ਤੇ ਇਹਨੂੰ ਆਪਾਂ ਕੋਟ ਕਰਕੇ ਇਸ ਪ੍ਰਕਾਰ ਰੱਖ ਦੇਣੇ ਨੇ। ਤੁਸੀਂ ਜੋ ਵੀ ਚੀਜ਼ ਚਾਹੋ ਉਹਦੇ ਵਿੱਚ ਇਹਨੂੰ ਕੋਟ ਕਰ ਸਕਦੇ ਹੋ। ਤੇ ਲਓ ਜੀ, ਆਪਣੇ ਜਿਹੜੇ ਟੇਸਟੀ ਟੇਸਟੀ laddu ਨੇ ਉਹ ਬਣ ਕੇ ਬਿਲਕੁਲ ਤਿਆਰ ਨੇ ਜੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਕੋਟ ਕਰ ਲਏ ਤੇ ਬਣ ਕੇ ਬਿਲਕੁਲ ਤਿਆਰ ਨੇ। ਤੇ ਟੇਸਟੀ ਟੇਸਟੀ ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਜੀ, ਕਿਉਂਕਿ ਆਪਣੀ ਹੈਲਥ ਵਾਸਤੇ ਵੀ ਹੈਲਥੀ ਨੇ ਤੇ ਆਪਣੇ ਸਰੀਰ ਨੂੰ ਵੀ ਮਜ਼ਬੂਤ ਕਰਦੇ ਨੇ, ਕਿਉਂਕਿ ਕੋਈ ਵੀ ਆਪਣੀ ਬਾਡੀ ਪੇਨ ਹੁੰਦਾਗਾ ਉਹ ਤੋਂ ਆਪਾਂ ਨੂੰ ਰਾਹਤ ਦਿੰਦੇ ਨੇ ਜੀ।
ਹਾਂਜੀ, ਮੈਂ ਤਾਂ ਦੋਸਤੋ ਮਿਹਣੇ ਮੂਹਣੇ ਮਾਰ ਕੇ ਐਨੀਵਰਸਰੀ ਦਾ ਗਿਫਟ ਲੈ ਲਿਆ, ਤੇ ਤੁਸੀਂ ਵੀ ਬਾਕੀ ਜ਼ਰੂਰ ਬਣਾ ਕੇ ਖਾਇਓ ਜੀ ਆਪਣੇ ਆਪਣੇ ਘਰ ਸਾਰੇ ਜਣੇ। ਬਹੁਤ ਹੀ ਟੇਸਟੀ ਬਣਦੇ ਆ ਦੋਸਤੋ ਇਹ।
ਹਾਂਜੀ, ਕਿਉਂਕਿ ਕੈਮੀਕਲ ਤੋਂ ਰਹਿਤ ਨੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਨੇ ਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।